ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਤਰਨਤਾਰਨ ਦੀ ਧਰਤੀ ਤੇ ਲੋਕਾਂ ਨੂੰ ਸੰਬੋਧਨ ਕਰ ਰਹੇ ਸਨ, ਜਿਸ ਦੌਰਾਨ ਉਹਨਾਂ ਨੇ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਲੋਕਾਂ ਨੂੰ ਵੋਟਾਂ ਪਾਉਣ ਦੀ ਅਪੀਲ ਕੀਤੀ ਤੇ ਨਾਲ ਹੀ ਵਿਰੋਧੀ ਲੀਡਰਾਂ ਤੇ ਜੰਮ ਕੇ ਨਿਸ਼ਾਨੇ ਵੀ ਸਾਧੇ। ਇਸੇ ਦੌਰਾਨ ਹੀ ਅਕਾਲੀਆਂ ਦੀ ਸਰਕਾਰ ਵੇਲੇ ਹੋਈਆਂ ਬੇਅਦਬੀਆਂ ਨੂੰ ਲੈ ਕੇ ਵੀ ਉਹਨਾਂ ਨੇ ਸਵਾਲ ਚੁੱਕੇ ਤੇ ਨਾਲ ਹੀ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਵੀ ਉਹਨਾਂ ਨੇ ਲੋਕਾਂ ਦੇ ਵਿੱਚ ਖੜ ਕੇ ਵੱਡਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਮਾਝੇ ਦਾ ਜਰਨੈਲ ਨਹੀਂ ਸੀ, ਇਹ ਮੈਲ ਸੀ ਜੋ ਲਾਹ ਦਿੱਤੀ। ਹੋਰ ਕੀ ਕੁਝ ਕਿਹਾ ਹੈ ਸੀ ਸੀਐਮ ਮਾਨ ਨੇ, ਤੁਸੀਂ ਵੀ ਸੁਣੋ।
ਇਹਨਾਂ ਨੂੰ ਇਹ ਹੈ ਵੀ ਕੋਈ ਗੱਲ ਨਹੀਂ, ਹੁਣ ਲੋਕਾਂ ਦਾ ਕੀ ਹੈ, ਹੁਣ ਆਦਰ ਮਗਰ ਲੱਗ ਜਾਣਗੇ। ਹੜ੍ਹਾਂ ਵੇਲੇ ਬਹੁਤ ਅਸੀਂ ਪੈਸੇ ਵੰਡੇ। ਕਿਹੜੇ ਪੈਸੇ ਵੰਡੋ? ਗੁਰੂ ਦੀ ਗੋਲਕ ਸੀ ਓਏ, ਗੁਰੂ ਦੀ ਗੋਲਕ ਚੋਂ ਕੱਢ ਕੇ ਲਿਆ ਕੇ ਆਏ ਵੰਡ ਤੇ ਗੱਥੀ ਜੀ ਫੜਾਤੀ। ਬਾਅਦ ਚ ਸਰਪੰਚ ਨੂੰ ਗੱਡੀ 'ਚ ਬਿਠਾ ਲਿਆ, ਕਹਿੰਦੇ ਲਿਆ ਸਰਪੰਚ ਫੜਾ, ਉਹ ਤੋਂ ਵਾਪਸ ਲੈ ਲਿਆ, ਕਹਿੰਦੇ ਚੱਲ ਫੋਟੋ ਹੋ ਗਈ, ਵਧੀਆ ਗੱਲ ਹੈ। ਆਹ ਵੰਡੇ ਨੇ। ਮੈਂ ਜਾਣਦਾ ਇਹਨਾਂ ਨੂੰ, ਇਹਨਾਂ ਦੀਆਂ ਜੇਬਾਂ ਵਨ ਵੇ ਨੇ, ਉਹ 'ਚ ਪੈਸੇ ਜਾ ਸਕਦੇ ਆ, ਨਿਕਲਦੇ ਨਹੀਂ ਬਾਈ ਜੀ, ਨਿਕਲਦੇ ਨਹੀਂ ਹੈਗੇ। ਇਹ ਲੁੱਟ ਕੇ ਖਾ ਗਏ ਸਾਰੇ ਪੰਜਾਬ ਨੂੰ, ਹਜੇ ਨਹੀਂ ਢਿੱਡ ਭਰੇ। 3 ਐਮਐਲਏ ਆ ਹੁਣ, ਤਿੰਨ ਚੋਂ ਇੱਕ ਦੂਜੇ ਪਾਸੇ ਹੋ ਗਿਆ, ਦੋ ਰਹਿ ਗਏ, ਦੋ ਚੋਂ ਇੱਕ ਇੱਧਰਲੇ ਪਾਸੇ ਆਪਣੇ ਵਾਲੇ ਪਾਸੇ ਆ ਗਿਆ, ਇੱਕ ਰਹਿ ਗਈ ਬੀਬਾ ਮਜੀਠੇ ਵਾਲੀ, ਉਹ ਨਹੀਂ ਆਉਂਦੀ ਵਿਧਾਨ ਸਭਾ 'ਚ, ਉਹ ਪਹਾੜ ਮੰਗੀ ਜਾਂਦੀ ਹੈ ਮੈਥੋਂ, ਮੈਂ ਕਿੱਥੋਂ ਪਹਾੜ ਦੇਵਾਂ ਬਈ, ਮੈਨੂੰ ਪਹਾੜ ਦਿਓ, ਕਹਿੰਦੀ ਸਾਰੇ ਜਿਹੜੇ ਤੁਸੀਂ ਮੇਰੇ ਨਾਲ ਆਏ ਨੇ ਮੈਨੂੰ ਦਿਓ। ਆਪਣੇ ਕੋਈ ਬਿਜਲੀ ਦੀ ਚੋਰੀ 'ਚ ਬੰਦਾ 5 ਦਿਨ ਵਾਸਤੇ ਜੇਲ੍ਹ ਚਲੇ ਜਾਵੇ, ਆਪਣੇ ਪਰ ਘਰੇ ਰੋਟੀ ਨਹੀਂ ਪੱਕਦੀ, ਉਹ ਹੱਸਦੇ ਫਿਰਦੇ ਨੇ ਯਾਰ, ਫਰਕ ਹੀ ਨਹੀਂ ਪੈਂਦਾ ਇਹਨਾਂ ਨੂੰ, ਹੌਲੀ ਹੌਲੀ ਪੈਣ ਲੱਗੂਗਾ। ਇਹਨਾਂ ਨੂੰ ਇਹ ਸੀ ਨਾ ਸਾਰਾ ਕੁਝ ਸਾਡੀ ਮੁੱਠੀ 'ਚ ਹੈ, ਐ ਨਹੀਂ ਹੁੰਦਾ, ਕਾਨੂੰਨ ਵੀ ਹੁੰਦਾ ਕੋਈ। ਸੋ ਇਸ ਕਰਕੇ ਮਾਝੇ ਵਾਲਿਓ, ਉਹ ਜਿਹੜੇ ਮਾਝੇ ਦੇ ਜਰਨੈਲ ਕਹਾਉਂਦੇ ਸੀ ਨਾ, ਤੁਹਾਡੇ ਸਿਰ ਤੇ ਕਹਾਉਂਦੇ ਸੀ ਉਹ, ਤੁਸੀਂ ਬਣਾਏ ਸੀ ਜਰਨੈਲ ਉਹ, ਜਦੋਂ ਵੋਟਾਂ ਪਈਆਂ ਉਹ ਤਾਂ ਜਿੱਤੇ ਨਹੀਂ। ਅੰਮ੍ਰਿਤਸਰ ਦੀਆਂ ਸਾਰੀਆਂ ਸੀਟਾਂ, ਤਰਨਤਾਰਨ ਦੀ, ਖੇਮਕਰਨ ਦੀ, ਪੱਟੀ ਦੀ, ਜੰਡਿਆਲੇ ਦੀ, ਬਾਬਾ ਬਕਾਲਾ, ਬਟਾਲਾ, ਅਜਨਾਲਾ, ਸਾਰੀਆਂ ਸੀਟਾਂ ਆਪਣੇ ਕੋਲੇ ਨੇ। ਤੇ ਜਰਨੈਲ ਕਿਹੜੇ ਕਾਹਦੇ ਕਦੋਂ ਬਣ ਗਏ? ਉਹ ਮਾਝੇ ਦੇ ਜਰਨੈਲ ਨਹੀਂ, ਮਾਝੇ ਦੀ ਮੈਲ ਸੀ ਉਹ ਲਾਹਤੀ। ਜਦੋਂ ਗੰਨਾ ਪੀੜਦੇ ਆ, ਅੱਜ ਕੱਲ੍ਹ ਗੰਨੇ ਦਾ ਮੌਸਮ ਹੈ ਨਾ, ਜਦੋਂ ਚਾਹਣੀ ਦੇ ਵਿੱਚ ਰਸ ਆ ਜਾਂਦਾ, ਥੋੜੇ ਚਿਰ ਬਾਅਦ ਮੈਲ ਵੀ ਆ ਜਾਂਦੀ ਹੈ, ਥੋੜ੍ਹਾ ਸੇਕ ਲੱਗਣ ਤੋਂ ਬਾਅਦ ਮੈਲ ਆਉਂਦੀ ਹੈ ਉੱਤੇ, ਫਿਰ ਉਹ ਜਿਹੜਾ ਪਕਾਵਾ ਹੁੰਦਾ ਉਹ ਮੈਲ ਲਾਹ ਕੇ ਪਰਾਂ ਧਰ ਦਿੰਦਾ, ਗੁੜ ਨਿਕਲਿਆ ਹੁੰਦਾ, ਸ਼ੱਕਰ ਨਿਕਲ ਆਉਂਦੀ ਹੈ। ਹਾਂ, ਥੋੜਾ ਜਿਹਾ ਸੇਕ ਲੱਗਿਆ ਤਾਂ ਮੈਲ ਦਾ ਪਤਾ ਲੱਗਿਆ, ਨਹੀਂ ਤਾਂ ਜਰਨੈਲ ਸੀ।
ਸਭ ਫੋਕੇ ਨੇ ਇਹ। ਇਹ ਅੱਜ ਤੋਂ ਨਹੀਂ, ਇਹਨਾਂ ਦੇ ਖੂਨ 'ਚ ਗਦਾਰੀ ਅੰਗਰੇਜ਼ਾਂ ਵੇਲੇ ਤੋਂ ਹੈ। ਜਨਰਲ ਡਾਇਰ ਨੂੰ ਡਿਨਰ ਕਰਾਇਆ ਸੀ 13 ਅਪ੍ਰੈਲ 1919 ਨੂੰ, ਜਿੱਦੇ ਉਹਨੇ ਕਾਰਨਾਮਾ ਕੀਤਾ ਇਹ ਜਲਿਆਂ ਵਾਲੇ ਬਾਗ ਵਾਲਾ। ਆਥਣੇ ਸ਼ਾਮ ਨੂੰ ਜਾ ਕੇ ਰੋਟੀ ਉਹਨਾਂ ਦੇ ਘਰੇ ਖਾਧੀ ਸੀ। ਬਾਅਦ ਦੇ ਵਿੱਚ ਜਨਰਲ ਡਾਇਰ ਨੂੰ ਦਰਬਾਰ ਸਾਹਿਬ 'ਚ ਸਰੋਪਾ ਦਵਾਇਆ ਸੀ। ਸਰੋਪਾ ਕਿਹਨੇ ਦਿੱਤਾ ਸੀ? ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਜਨਰਲ ਡਾਇਰ ਨੂੰ ਮਾਫ ਕਰਤਾ ਸੀ, ਕਹਿੰਦੇ ਤੇਰੇ ਡਿਊਟੀ ਸੀ ਤੇ ਤੈਂ ਜਾਣ ਕੇ ਨਹੀਂ ਕੀਤਾ। ਤੇ ਸਰੋਪਾ ਦੇਣ ਵਾਲਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਕੌਣ ਸੀ? ਜਥੇਦਾਰ ਅਰੂੜ ਸਿੰਘ। ਤੇ ਜਥੇਦਾਰ ਅਰੂੜ ਸਿੰਘ ਕੌਣ ਹੈ? ਸਿਮਰਨਜੀਤ ਸਿੰਘ ਮਾਨ ਦਾ ਸਕਾ ਨਾਨਾ। ਮੇਰੇ ਕੋਲ ਚਿੱਠੇ ਪਏ ਨੇ ਇਹਨਾਂ ਦੇ, ਇਹ ਬੋਲਣਗੇ? ਇਹ ਪਹਿਲੇ ਦਿਨੋਂ ਗਦਾਰ ਰਹੇ ਆ।